ਇਹ ਉਹ ਸ਼ਖਸੀਅਤ ਹੈ ਜਿਨ੍ਹਾਂ ਨੇ ਮੈਨੂੰ ਦਸਤਾਰ ਸਜਾਉਣ ਦੇ ਲਈ ਮਜਬੂਰ ਕਰ ਦਿੱਤਾ ਔਰ ਮੈਂ ਵੀ ਸੋਚਿਆ ਕਿ ਮੈਂ ਇਸ ਇੰਟਰਵਿਊ ਦੇ ਲਈ ਸਪੈਸ਼ਲ ਅੱਜ ਦਸਤਾਰ ਸਜਾਉਣੀ ਹੈ।
ਪਹਿਲਾਂ ਮੈਂ ਮੁਬਾਰਕਬਾਦ ਦਿੰਦੀ ਹਾਂ ਕਿ ਅੱਜ ਮੈਂ ਤੁਹਾਨੂੰ ਦਸਤਾਰ 'ਚ ਪਹਿਲੀ ਵਾਰੀ ਦੇਖਿਆ ਹੈ। ਅਹ ਗੁਰੂ ਮਹਾਰਾਜ ਕਿਰਪਾ ਕਰਨ, ਬੜੀ ਸੋਹਣੀ ਜੱਚਦੀ ਹੈ ਵੀਰ ਜੀ, ਐਵੇਂ ਹੀ ਬੰਨਿਆ ਕਰੋ।
ਜੀ, ਮੈਂ ਮੈਂ ਅਕਸਰ ਵੈਸੇ ਬੰਨ੍ਹਦਾ ਤਾਂ ਨਹੀਂਗਾ, ਜਿਵੇਂ ਮੈਂ ਦੱਸਿਆ ਕਿ ਮੈਂ ਦੂਸਰੀ ਵਾਰੀ ਦਸਤਾਰ ਸਜਾਈ ਹੈ ਤੇ ਬੜਾ ਸਪੈਸ਼ਲ ਰਹਿਣ ਵਾਲਾ ਤੁਹਾਡੇ ਨਾਲ ਇਹ।
ਇਹ ਨਹੀਂ ਨਹੀਂ, ਬਹੁਤ ਵਧੀਆ ਲੱਗਦੀ ਹੈ ਵੀਰ ਜੀ, ਬਹੁਤ ਵਧੀਆ ਲੱਗਦੀ ਹੈ। ਸਾਨੂੰ ਵੀ ਇਹ ਲੱਗਦਾ, ਪ੍ਰਾਊਡ ਲੱਗਦਾ ਵੀ ਹਾਂ, ਕਿਸੇ ਖਾਸ ਬੰਦੇ ਨਾਲ ਗੱਲ ਕਰ ਰਹੇ ਹਾਂ ਅਸੀਂ।
ਬਿਲਕੁਲ, ਮੈਂ ਵੈਸੇ ਅ, ਮੈਂ ਤੁਹਾਨੂੰ ਦੱਸ ਦੇਣਾ ਕਿ ਮੈਂ ਵੈਸੇ ਹਿੰਦੂ ਫੈਮਿਲੀ 'ਚ ਬਿਲੋਂਗ ਕਰਦਾ ਤੇ ਪਹਿਲਾਂ ਮੇਰੀ ਜਦੋਂ ਇੰਟਰਕਾਸਟ ਮੈਰਿਜ ਹੋਈ ਸੀਗੀ ਤੇ ਉਸ ਤੋਂ ਅ, ਮੈਂ ਆਨੰਦ ਕਾਰਜ ਕਰਵਾਏ ਸੀਗੇ ਤੇ ਉਸ ਵੇਲੇ ਮੈਂ ਦਸਤਾਰ ਸਜਾਈ ਸੀ।
ਜੀ।
ਆ ਦੂਸਰੀ ਵਾਰੀ ਮੈਂ ਦਸਤਾਰ ਸਜਾਈ।
ਨਹੀਂ ਵੀਰ ਜੀ, ਇਹ ਇਹ ਨਾ ਬੜੇ ਲੋਕਾਂ 'ਚ ਧਾਰਨਾਵਾਂ ਨੇ ਕਿ ਸਿਰਫ ਅਹ, ਜਿਹੜੇ ਸਿੱਖੀਜ਼ਮ ਆ ਉਹੀ ਦਸਤਾਰ ਸਜਾਉਂਦੇ ਨੇ।
ਹੂੰ।
ਤੁਸੀਂ ਅੱਜ ਤੋਂ ਆਪਾਂ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਖੀਏ ਜਾਂ ਉਸ ਟਾਈਮ ਦੇ ਉੱਤੇ ਦੇਖੋ, ਦਰਬਾਰ ਸਾਹਿਬ ਚਾਹੇ ਹਿੰਦੂ ਅਹ, ਵੀਰ ਵੀ ਜਾਂਦਾ ਸੀ, ਉਹਦੇ ਵੀ ਦਸਤਾਰ ਸਜੀ ਹੁੰਦੀ ਸੀ।
ਹੂੰ।
ਇਹ ਇਹ ਦਰਅਸਲ ਜਿਹੜੀ ਇਹ ਪਗੜੀ ਸੀ ਨਾ, ਇਹ ਸਾਡਾ ਤਾਜ ਹੈ।
ਜੀ।
ਇਹ ਹਿੰਦੂ, ਮੇਰੇ ਫਾਦਰ ਸਾਹਿਬ ਹੁਣੀ ਦੱਸਦੇ ਸੀ ਬਚਪਨ ਵਿੱਚ, ਜਦੋਂ ਵੀ ਇੱਥੇ ਸੁਲਤਾਨਪੁਰ ਵਿੱਚ ਹਿੰਦੂ ਫੈਮਲੀਆਂ ਵੀ ਸੀ ਨਾ, ਉਹ ਹਮੇਸ਼ਾ ਸਿਰ ਤੇ ਸਾਫਾ ਜਾਂ ਦਸਤਾਰ ਬੰਨ੍ਹ ਕੇ ਜਾਂਦੀਆਂ ਸੀ।
ਜੀ।
ਤੇ ਕੀ ਪਤਾ ਮਹਾਰਾਜ ਕਰਨ ਕਿ ਉਹੀ ਦੌਰ ਦੁਬਾਰਾ ਆ ਜਾਵੇ।
ਬਿਲਕੁਲ, ਹੋ ਸਕਦਾ ਵਾ ਕਿ ਜਿਵੇਂ ਤੁਹਾਡਾ ਅ, ਕਹੀ ਗੱਲ ਸੱਚ ਹੋ ਜਾਵੇ।
ਹਾਂਜੀ।